ਇਹ ਸਾਊਂਡ ਬਾਰ ਜੀ ਜਿਹੜੀ ਹੈ, ਸਲੂਨ ਤੇ ਲਾ ਦਾਂਗੇ ਨਾ, ਗਾਣੇ ਗੂਣੇ ਚੱਲਦੇ ਰਹਿਣਗੇ। ਲੈ ਵੀ ਆਹ ਸਲੂਨ ਵਾਸਤੇ ਲੈ ਲਿਆ ਵਾ ਫੋਨ, ਤੇ ਫੋਨ ਚੁੱਕਣਾ ਤੇ ਕੱਟਣਾ, ਬਸ ਇੰਨਾ ਕੰਮ ਕਰਨਾ ਹੈ। ਤੇ ਇਹ ਆਪਣੇ ਭਰਾ ਹੋਣੀ GR। Nail art ਕਿਸੇ ਨੇ ਕਰਾਉਣੇ ਤੇ ਉਹਦੀ ਸਟਾਰਟਿੰਗ ਪ੍ਰਾਈਸ ਹੈਗਾ ਹੈ 500 ਰੁਪਈਆ। ਤੇ ਸਮੂਥਨਿੰਗ ਤੁਹਾਨੂੰ ਜਿਵੇਂ ਕਿ ਦੱਸ ਦਿੱਤਾ ਹੈ, ਸਮੂਥਨਿੰਗ ਦਾ ਰੇਟ ਹੈਗਾ ਆ, ਹਾਂ, ਨਾਰਮਲ ਲੈਂਥ 2000 ਰੁਪਈਆ, ਕੈਰਾਟਿਨ ਨਾਰਮਲ ਲੈਂਥ 1000 ਰੁਪਈਆ। ਤੇ ਬਾਕੀ ਮੌਕੇ ਤੇ ਤੁਸੀਂ ਸਲੂਨ ਤੇ ਪਹੁੰਚੋ, ਫਿਰ ਤੁਹਾਨੂੰ ਦੱਸ ਦਾਂਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੈਂ ਉਮੀਦ ਕਰਦਾ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਤੇ ਹੁਣ ਮੈਂ ਚੱਲਿਆ ਆ ਸਲੂਨ, ਥੋੜਾ ਸਮਾਨ ਜਿਹੜਾ ਉਹ ਛੱਡ ਆਈਏ ਜਿਹੜਾ ਪਿਆ ਆ ਮਗਰ ਸਾਰਾ ਹੀ, ਕਿਉਂਕਿ ਸਫਾਈ ਸਫੂਈ ਕਰਤੀ ਹੈ। ਭਾਜੀ ਹੁਣੀ ਡੇ ਇਕੱਲੇ ਕਰਨ ਯਾਰ, ਮੇਰਾ ਤੇ ਇੰਨਾ ਗੱਲ ਨਹੀਂ ਪੈਂਦੀ, ਹੱਥ ਤੇ ਪੈਂਦਾ ਨਹੀਂ ਆ। ਓਕੇ ਮਾਮਾ। ਮਾਮਾ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ। ਚੱਲ ਠੀਕ, ਮੈਂ ਆਉਣਾ ਫਿਰ, ਠੀਕ ਆ ਮੰਮੀ? ਓਕੇ। ਜਾਂਦਿਆਂ ਦਾ ਮੰਮੀ ਕੀ ਕਹਿੰਦੇ, ਮੁੱਖ ਵੇਂਹਦੇ ਆ? ਨਹੀਂ, ਜਾਂਦਿਆਂ ਦਾ ਪਿੱਠ ਤੇ ਆਉਂਦਿਆਂ ਦਾ ਮੁੱਖ ਮਾਵਾਂ। ਅੱਛਾ, ਚਲੋ ਠੀਕ ਹੈ, ਓਕੇ ਓਕੇ ਓਕੇ। ਪਹੁੰਚ ਗਏ ਆ। ਕੱਲ੍ਹ ਲਵਾਇਆ ਬੋਰਡ, ਟਾਈਮ ਤੋਂ ਟਾਈਮ ਲਵਾਇਆ। ਲੈ ਵੀ ਆਹ ਵਾਲੇ ਗਿਫਟ ਆ, ਸੰਦੀਪ ਕਹਿੰਦੀ ਜਦੋਂ ਮੈਂ ਆਉਂਗੀ ਉਦੋਂ ਓਪਨ ਕਰਾਂਗੇ ਵੀ। ਸੰਦੀਪ ਅੰਮ੍ਰਿਤਸਰ ਗਈ ਹੋਈ। ਹੁਣ ਮੈਂ ਚੱਲਿਆ ਸਲੂਨ ਤੇ, ਫੇਰ ਆ ਥੋੜਾ ਸਮਾਨ ਖੜਨ ਵਾਲਾ ਰਹਿ ਗਿਆ। ਇਹ ਆ ਚਾਰਜਰ ਹੈ, ਹੋਰ ਆ ਇੱਕ ਦੋ ਚੀਜ਼ਾਂ ਤੇ ਬਾਕੀ ਟਿਊਬਾਂ ਟਾਬਾਂ ਹੋਰ ਪਈਆਂ ਘਰੇ, ਡੱਬੇ ਉਹ ਦੋ ਰੱਖ ਲਏ। ਹੁਣ ਗੱਡੀ ਚੱਲਿਆ ਮੈਂ। ਸਾਡੇ ਸਲੂਨ ਦਾ ਐਡਰੈਸ ਹੈਗਾ, ਕਈਆਂ ਨੂੰ ਪਤਾ ਨਹੀਂ ਹੈਗਾ, ਨੋਟ ਕਰ ਲਿਆ, ਹੁਣ ਮੈਂ ਪ੍ਰੋਪਰ ਦੱਸਦਾ ਹਾਂ ਤੁਹਾਨੂੰ। ਇੱਧਰ ਹੈਗਾ ਆ ਸਿੰਬਲ ਚੌਂਕ, ਇਹ ਹੈਗਾ ਕਾਹਨੂੰਵਾਂ ਰੋਡ, ਠੀਕ ਆ, ਆਹ ਵਾਲਾ ਕਾਹਨੂੰਵਾਂ ਰੋਡ। ਇਹ ਹੈਗੀ ਨੇੜੇ ਪੁਲਿਸ ਚੌਂਕੀ, ਇਹ ਇੱਧਰਲੀ ਸਾਈਡ ਹੈਗੀ ਆ ਉਹ ਪੁਲਿਸ ਚੌਂਕੀ। ਆਹ ਜਿੱਥੇ ਆਪਣਾ ਬਾਬੇ ਦੇ ਵਿਆਹ ਦੇ ਪੰਘੂੜੇ ਨਹੀਂ ਲੱਗਦੇ, ਜਦੋਂ ਇੱਥੇ ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਹੁੰਦਾ ਤੇ ਪੰਘੂੜੇ ਲੱਗਦੇ ਸਾਰੇ, ਇਹ ਗਰਾਊਂਡ ਤੋਂ ਆ ਜੇ ਨਾਲ ਹੀ ਆਪਣਾ ਸਾਹਮਣੇ। ਅੱਜ ਡੈਡੀ ਨੂੰ ਮੋਬਾਈਲ ਵੀ ਲੈ ਕੇ ਦੇਣਾ ਹੈ, ਕਿਉਂਕਿ ਡੈਡੀ ਦਾ ਜਿਹੜਾ ਪਹਿਲਾ ਮੋਬਾਈਲ ਆ, ਡੈਡੀ ਗਏ ਸੀ ਆਪਣਾ ਪਲਾਟ 'ਚ ਅੱਗੇ ਉੱਥੇ ਕੰਮ ਕਰਨ ਡੇ, ਜੇਬ ਦੇ ਵਿੱਚੋਂ ਡਿੱਗ ਗਿਆ ਤੇ ਉੱਥੇ ਪਾਣੀ ਲਾਉਣ ਡੇ ਸੀ। ਉਹ ਫਸਲ ਜਿਹੜੀ ਡੈਡੀ ਨੇ ਬੀਜੀ, ਜੋ ਵੀ ਬੀਜੀ ਆ, ਸਬਜ਼ੀਆਂ ਭਾਜੀਆਂ, ਪਾਣੀ ਲਾਉਣਾ ਸਿੱਧਾ ਹੀ ਉਹਦੇ ਵਿੱਚ। ਤੇ ਡੈਡੀ ਨੇ ਕੀ ਕੀਤਾ, 1-2 ਮਿੰਟ ਲਈ ਬੰਦ ਕੀਤਾ ਉਹਨੂੰ, ਫੇਰ ਚਾਲੂ ਕਰਤਾ, ਉਹ ਸੜ ਗਿਆ ਨਾਲ ਹੀ। ਜੇ ਬੰਦ ਕਰਤਾ ਉਹਨੂੰ, ਬੰਦ ਰਹਿਣ ਦਿੰਦੇ ਨਾ ਤੇ ਫਿਰ ਵੱਜ ਜਾਣੇ, 2 ਦਿਨ ਬੰਦ ਰਹਿਣ ਦਿੰਦੇ, ਧੁੱਪੇ ਮਤਲਬ ਸੁਕਾਉਂਦੇ, ਸੁੱਕ ਸਹੀ ਚੱਲ ਪੈਣਾ ਉਹਨੇ। ਡੈਡੀ ਨੇ ਉਸ ਟਾਈਮ ਚਾਲੂ ਕਰਤਾ, ਉਹਦਾ ਕੰਮ ਹੋ ਗਿਆ, ਦੂਜਾ ਸਾਹ ਹੀ ਨਹੀਂ ਲਿਆ ਫੋਨ ਨੇ। GR ਵਾਲੇ ਦੇ ਆਏ ਦੁਕਾਨ ਤੇ, ਇੱਥੋਂ ਡੈਡੀ ਜੋਗਾ ਮੋਬਾਈਲ ਲੈ ਜਾਈਏ ਯਾਰ ਇੱਕ ਆਪਣੇ ਸਲੂਨ ਜੋਗਾ। ਅੱਛਾ ਜੀ, ਲੈ ਵੀ ਆਹ ਡੰਮੀ ਆ
ਤੇ ਮੇਰੀ ਗੱਲ ਸੁਣੋ, ਮੈਨੂੰ ਵੀਡੀਓ ਪਾਓ ਤੇ ਮੈਂ ਇੱਥੇ 8500 ਰੁਪਏ ਲਿਖਣ ਲੱਗਾ ਜੀ ਉਹਦਾ।
ਠੀਕ ਹੈ। ਇਹਦਾ ਕੈਮਰਾ ਕੂਮਰਾ ਖੋਲੋ ਇਹਦਾ।
ਠੀਕ ਹੈ।
ਕਿੱਥੇ ਸੈਂਟਰ
1500 ਰੱਖ ਲੈ, ਆਪ ਹੀ ਕਰਨਾ ਕਰਾ ਲਾਂਗਾ। ਇਹ ਜੇ ਲੋੜ ਪਈ ਤਾਂ ਕਰਾ ਲਾਂਗਾ।
000900।
8500।
ਉਦਾਂ ਵੀ ਹੌਲਾ ਹੀ ਬੜਾ, ਲਾਈਟ ਵੇਟ ਆ।
7000 ਦੀ।
ਲੈ ਵੀ ਆਹ ਸਲੂਨ ਵਾਸਤੇ ਲੈ ਲਿਆ ਵਾ ਫੋਨ, ਤੇ ਡੈਡੀ ਹੁਣਾਂ ਵਾਸਤੇ ਜੇ ਪਸੰਦ ਨਹੀਂ ਆਇਆ, ਥੋੜਾ ਵਧੀਆ ਲੈਣਾ ਵਾ ਫੋਨ। ਇਹ ਤੇ ਬਸ ਇੱਥੇ ਫੋਨ ਚੁੱਕਣਾ ਤੇ ਕੱਟਣਾ, ਬਸ ਇੰਨਾ ਕੰਮ ਕਰਨਾ ਹੈ। ਤੇ ਇਹ ਆਪਣੇ ਭਰਾ ਹੋਣੀ GR।
ਆਲੂ ਚੱਲ ਗਏ, ਮੈਂ ਕਿਹਾ ਮੁੱਕ ਗਏ। ਗੱਲ ਸੁਣ, ਜੇ ਆਲੂ ਤੂੰ 50 ਰੁਪਏ
ਫੋਨ ਲੈ ਤਾ ਯਾਰ, ਉਧਾਰ ਕੀਤਾ ਵਾ।
7 ਰੁਪਏ।
ਕੈਮਰਾ ਕਰੋ ਚੈੱਕ।
ਕੋਈ ਵੀਜ਼ਾ ਕੋਈ 350 ਫਰਕ ਪੈ ਗਿਆ, 500 ਦੇ ਜਿਹੜੀ ਚੀਜ਼ 'ਚ 10 ਕਿਲੋ, ਮੈਂ ਕਿੰਨਾ ਸਮਾਨ ਵੱਧ ਲਿਆ ਦੱਸੋ?
ਕਿੰਨਾ ਫਰੂਟ ਕਿੰਨਾ ਲਾਇਆ? ਬਣੀ ਗੱਲ।
ਕਿੰਨਾ ਸਮਾਨ ਵੱਧ ਕਿੰਨਾ ਲੈ ਗਿਆ ਦੱਸੋ ਆਪਣੇ ਨਾਲ?
ਕਿੰਨਾ ਇਹਨਾਂ ਨੇ ਇਹੀ ਕੀਤਾ। ਬਹੁਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮਿਲੋ, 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 ਡੈਡੀ ਨੂੰ ਮਿਲੋ। ਕਿੱਧਰੋਂ ਆਏ ਜੇ, ਪਲਾਟ ਚੋਂ?
ਨਹੀਂ, ਆਹ ਦੰਦ ਦਿਖਾ।
ਬਣ ਗਈ ਗੱਲ?
ਬਣੀ, ਉਹ ਕਹਿੰਦੇ ਫੇਰ ਪਰਸੋਂ ਆਉਣਾ, 13-14 ਹਜ਼ਾਰ ਰੁਪਏ ਲੱਗਣਾ।
ਚਲੋ ਕੋਈ ਨਹੀਂ, ਦੇ ਆਓ ਗਾਂਹ ਕੇ।
ਆਹ ਉਤਲੇ ਸਾਰੇ ਦੰਦ ਲਵਾਉਣੇ ਪੈਣੇ ਵਿੱਚੇ ਸਾਰੇ।
ਚਲੋ ਠੀਕ ਹੈ।
ਰਗੜਿਆ ਰੁਗੜਿਆ, ਹੁਣ ਕੱਲ੍ਹ ਪਰਸੋਂ ਫੇਰ ਜਾਣਾ, ਕਹਿੰਦੇ ਪਤਾ ਲੱਗੂ ਦੰਦ ਘਸਾਏ ਆ ਤੇ ਕੋਈ ਲੱਗਦਾ ਨਹੀਂ ਤੱਤਾ ਠੰਡੀ ਚੀਜ਼ ਤੋਂ।
ਡੈਡੀ ਜੋਗਾ ਲੈ ਲਿਆ ਮੋਬਾਈਲ ਤੇ ਹੁਣ ਡੈਡੀ ਨੂੰ ਦੇ ਦਿੰਦੇ ਆ। ਲਿਆਂਦਾ ਤੇ ਵਧੀਆ ਹੀ ਉੱਦਾਂ, ਤੇ ਬਾਕੀ ਹੁਣ ਦਿਖਾਉਂਦੇ ਡੈਡੀ ਨੂੰ ਪਸੰਦ ਆਉਂਦਾ ਜਾਂ ਨਹੀਂ ਆਉਂਦਾ। ਅੱਗੇ ਡੈਡੀ ਸੈਮਸੰਗ ਦਾ ਚਲਾਉਂਦੇ ਹੁੰਦੇ ਸੀ, ਇਹ ਹੁਣ ਥੋੜ੍ਹਾ ਜਿਹੜਾ ਆਪਣਾ ਕੀ ਵਨ ਪਲੱਸ ਦਾ ਹੈ। ਹਾਂ, ਵਨ ਪਲੱਸ। ਹਾਂਜੀ, ਡੈਡੀ ਘਰੇ ਹੀ? ਕਿੱਥੇ? ਕੋਠੇ ਕੰਮ ਕਰਨ ਕੋਈ? ਹੈਂ? ਅੱਛਾ, ਅੱਛਾ। ਡੈਡੀ ਆ ਸਮਾਨ ਡੇ ਆ ਸਾਂਭਣ ਜਿਹੜਾ ਉੱਥੋਂ ਪਲਾਟ ਦੇ ਵਿੱਚ, ਉਹ ਪਲਾਟ 'ਚ ਕਹਿਣ ਡਿਆ, ਦੁਕਾਨ ਤੋਂ, ਸਲੂਨ ਤੋਂ ਜਿੱਥੋਂ ਇਹ ਬਚਿਆ ਵਾ। ਡੈਡੀ ਪੇਚ ਪੂਚ ਡੇ ਰੱਖਣ ਜਿਹੜੇ ਵਧੇ ਘਟੇ ਸਾਰੇ ਹੀ। ਇਹਨੂੰ ਦੇਣ ਲੱਗੇ ਡੈਡੀ ਦਾ ਫੋਨ। ਆ ਲਓ ਜੀ ਮਹਾਰਾਜ। ਪਹਿਲਾਂ ਡੈਡੀ ਨੇ ਪਾਣੀ ਸੁੱਟ ਲਿਆ ਫੋਨ।
ਹੁਣ ਮੈਂ ਇਹਨੂੰ ਕਿਤੇ ਢੰਗ ਤਰੀਕਾ ਹੀ ਵਰਤਿਆ ਕਰਨਾ।
ਏਦਾਂ ਨਹੀਂ ਇਹਨੂੰ, ਏਦਾਂ, ਏਦਾਂ। ਲਓ ਜੀ। ਕੱਢੋ ਫੋਨ, ਡੱਬਾ ਏਦਾਂ ਹੱਥ ਤੇ, ਹਾਂ, ਧਿਆਨ ਨਾਲ। ਹਾਂ, ਤਾਂ ਚੱਕ ਲਓ, ਚੱਕ ਲਓ, ਓਦਾਂ, ਓਦਾਂ ਉੱਥੋਂ ਹੀ ਪੱਟੀ। ਉੱਥੇ ਦੱਸ ਦੂੰ ਆਪ।
ਪੱਟੀ ਆ ਹੋਏ, ਬੜੀ ਚੀਜ਼।
ਕਹਿੰਦੇ ਨਾ ਵੀ ਲੱਥੇ ਵੇਖ ਹੀ।
ਨਹੀਂ, ਮੈਂ ਕਿਹਾ ਕਿ ਪਿਛਲੇ ਪਾਸੇ।
ਠੀਕ ਹੈ, ਇਹਨੂੰ ਵਿਖਾਓ ਸਹੀ, ਬੈਕ ਕਰੋ।
ਬਹੁਤ ਵਧੀਆ ਲੱਗਦਾ ਆ, ਬੜਾ ਤਾਂ ਉੱਚਾ ਜਿਹਾ।
ਏਦਾਂ ਹੀ। ਕਿੱਦਾਂ, ਠੀਕ ਆ?
ਹਾਂ। ਫਿਰ ਇਹ ਪਾਤੀ ਸਿਮ?
ਸਿਮ ਸੁਮ ਪਾ ਲਿਓ ਗਾ ਹੁਣ ਆਪੇ, ਆਪੇ ਪਾ ਲਓ ਗਾ। ਆਹ ਤੇ ਪਾਣੀ ਸੁੱਟਤਾ ਨਾ, ਮੈਨੂੰ ਵੇਖ ਲਓ, ਮੈਨੂੰ ਝੱਟ ਪਤਾ ਲੱਗ ਜਾਂਦਾ। ਤੁਸੀਂ ਕਹਿੰਦੇ ਖਰਾਬ ਹੋ ਗਿਆ, ਲੈਣਾਂ ਆ ਗਈਆਂ। ਮੈਂ ਪਾਣੀ ਸੁੱਟਿਆ ਤੁਸੀਂ।
ਮੈਂ ਕਿਹਾ ਪਾਣੀ ਚ।
ਏਦਾਂ ਏਦਾਂ ਹੋਣਾ ਨਹੀਂ, ਪਾਣੀ ਚ ਡਿੱਗ ਪਿਆ। ਪਰ ਉਹ ਵੀ ਡੈਡੀ ਨੇ ਫੋਨ ਲੈ ਕੇ ਤਾਂ ਹੁਣ ਮੈਂ ਵੇਖਿਆ, ਉਹਦੇ ਜਿੱਦਾਂ ਆਈਫੋਨ ਨਹੀਂ ਚੱਲਦਾ, ਸੇਮ ਉਦਾਂ ਚੱਲਦਾ ਸੈਮਸੰਗ ਦੇ। ਤੇ ਹੇਠਾਂ ਜਿਹੜੇ ਬਟਨ ਜਿਹੇ ਹੈਗੇ ਨਾ ਬੈਕ ਕਰਨ ਵਾਲੇ ਤਿੰਨ ਹੁੰਦੇ ਜਿਹੜੇ, ਉਹ ਉਹਦੇ ਨਹੀਂ ਹੈਗੇ ਵੀ ਨਾ। ਉਹ ਸਾਈਡਾਂ ਸੂਡਾਂ ਦੇ ਹੱਥ ਜਿਹੇ ਮਾਰ ਕੇ ਬੈਕ ਹੁੰਦਾ, ਤੁਹਾਨੂੰ ਦੱਸੂਗਾ ਵੀ ਕਿੱਦਾਂ ਹੁੰਦਾ ਆ। ਇੱਧਰ ਮਾਂ ਨੇ ਬਣਾਇਆ ਸਾਗ, ਮੇਰੀ ਮਾਤਾ ਨੇ। ਇੱਧਰ ਬਣ ਰਹੀ ਹੈ ਚਾਹ, ਪਰ ਚਾਹ ਮੈਂ ਨਹੀਂ ਪੀਣੀ ਹੁਣ, ਮੈਂ ਹੁਣ ਚੱਲਿਆ।
ਇਹ ਸਾਊਂਡ ਬਾਰ ਜੀ ਜਿਹੜੀ ਹੈ, ਇਹ ਸਲੂਨ ਤੇ ਲਾ ਦਾਂਗੇ ਨਾ, ਗਾਣੇ ਗੂਣੇ ਚੱਲਦੇ ਰਹਿਣਗੇ। ਚੱਲੇ ਆ ਹੁਣ ਆਪਾਂ। ਲੈ ਵੀ ਆਪਾਂ ਨੂੰ ਸਾਡਾ ਭਰਾ ਮਿਲਣ ਵਾਸਤੇ ਆਇਆ ਹੈ ਸਪੈਸ਼ਲੀ। ਤੇ ਦੂਜੀ ਗੱਲ ਇਹ ਮਾਣ ਮਹਿਸੂਸ ਹੁੰਦਾ, ਕਹਿੰਦਾ ਵੀ ਭਾਜੀ ਮੈਂ ਸਲੂਨ ਦੀ ਨਾ ਵੀਡੀਓ ਬਣਾਉਣੀ ਆ, ਪ੍ਰਮੋਸ਼ਨ ਕਰਨੀ ਆ, ਤੇ ਕਿੱਦਾਂ ਫ੍ਰੀ 'ਚ? ਮੈਂ ਕਿਹਾ ਬਸ ਫ੍ਰੀ ਫ੍ਰੀ ਤੁਹਾਡੇ ਆ ਤੇ ਮੈਂ ਕਿਹਾ ਟਾਈਮ ਹੀ ਟਾਈਮ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਹੁਣ ਬਾਈ ਕੋਲ ਨਾਲੇ ਵੀਡੀਓ ਬਣਾਉਂਦੇ ਆ। ਤੇ ਬਾਕੀ ਸ਼ਹਿਰ ਬਟਾਲੇ ਵਿੱਚ ਵੀਰ ਛਾਇਆ ਪਿਆ, ਹੋਰ ਕਿਹੜੀ ਗੱਲ ਹੈ ਕਿ ਨਹੀਂ ਵੀ? ਹਾਂਜੀ, ਮਹਾਰਾਜ ਕਿਰਪਾ ਕਰੇ ਭਰਾਵਾ, ਬਾਈ ਨੂੰ ਸਪੋਰਟ ਕਰਿਆ ਕਰੋ, ਠੀਕ ਹੈ ਸਾਰੇ ਜਾਣੇ। ਅੱਜ ਤੇ ਬੜੀ ਮੁਸ਼ਕਲ ਰਹੀ, ਕਈ ਕਲਾਇੰਟ ਜਿਹੜੇ ਉਹ ਮੁੜ ਗਏ ਸੀਗੇ ਇਸ ਕਰਕੇ, ਕਿਉਂਕਿ ਸਿੰਮਾਂ ਚਾਲੂ ਨਹੀਂ ਹੋਈਆਂ ਸੀ। ਸਿੰਮ ਆਪਣਾ ਮੋਬਾਈਲ ਮੈਂ ਹੁਣ ਲੈ ਕੇ ਆਇਆ, ਹੁਣ ਆਪਾਂ ਸਿੰਮ ਪਾ ਲਈ, ਮੁਸ਼ਕਿਲ ਕੋਈ ਨਹੀਂ। ਮੋਬਾਈਲ ਦੇ ਵਿੱਚ ਦੋਨੋਂ ਸਿੰਮਾਂ ਪਾ ਲਈਆਂ ਨੇ, ਜਿਹੜੇ ਆਪਣਾ ਕੰਟੈਕਟ ਨੰਬਰ ਜਿਹੜੇ ਬੋਰਡ ਦੇ ਉੱਪਰ ਲੱਗੇ ਹੋਏ ਨਾ, ਤੇ ਉਹ ਦੋਨੋਂ ਸਿੰਮਾਂ ਪਾ ਲਈਆਂ ਨੇ। ਤੇ ਮੈਂ ਦੋਨੋਂ ਨੰਬਰ ਉਹ ਆਪਣਾ ਦੇ ਦਾਂਗਾ, ਫੋਨ ਆਪਣਾ ਮੋਬਾਈਲ ਦੇ ਸਿੰਮਾਂ ਪਾ ਲਈਆਂ ਨੇ। ਤੇ ਬੋਰਡ ਦੇ ਉੱਪਰ ਜਿਹੜਾ ਨੰਬਰ ਆ, ਮੈਂ ਬਲੌਗ ਦੇ ਵਿੱਚ ਆਪਣਾ ਤੁਹਾਨੂੰ ਦਿਖਾ ਦਿੰਦਾ ਹੈ, ਤੇ ਉੱਥੇ ਤੁਸੀਂ ਕਾਲ ਕਰ ਸਕਦੇ ਹੋ, ਠੀਕ ਹੈ। ਆਹ ਲਓ ਜੀ ਕੰਟੈਕਟ ਨੰਬਰ। ਹੁਣ ਚੱਲੇ ਆ ਘਰੇ, ਟਾਈਮ 7:30 ਹੋ ਗਏ ਹੋਣੇ ਮੇਰੇ ਹਿਸਾਬ ਨਾਲ, ਤੇ ਇੰਨਾ ਕੁ ਟਾਈਮ ਹੋ ਗਿਆ ਹੋਣਾ। ਹੁਣ ਦੇਖੋ ਟਾਈਮ ਹੋਇਆ, ਟਾਈਮ ਨਹੀਂ, ਨਵੇਂ ਫੋਨ ਤੇ ਸੈੱਟ ਹੀ ਨਹੀਂ ਹੈਗੀ ਗੱਲ। ਤੇ ਟਾਈਮ 7:30, ਅੱਜ ਚੱਲੇ ਆ ਵਾਪਸ ਤੇ ਹੁਣ ਕੱਲ੍ਹ ਆਵਾਂਗੇ ਫਿਰ। ਭਾਜੀ ਹੁਣੀ ਆ ਜਾਣਗੇ, ਮੈਂ ਤੇ ਥੋੜਾ ਲੇਟ ਹੀ ਆਉਂਦਾ, ਕਦੀ ਕਤਾਈ ਮੈਂ ਗੇੜਾ ਮਾਰਦਾ, ਮੈਂ ਬਹੁਤਾ ਨਹੀਂ। ਜਦੋਂ ਮੇਰਾ ਦਿਲ ਕਰੇ 5 ਮਿੰਟ ਰੁਕ ਗਿਆ, ਫੇਰ ਘਰ ਚਲ ਗਿਆ। ਇਦਾਂ ਮੈਂ 5-7 ਮਿੰਟ ਰੁਕਦਾ, ਮੁੜ ਕੇ ਮੈਂ ਚੱਲ ਜਾਂਦਾ ਵਿੱਚ ਐਵੇਂ ਆ। ਹਾਂ, ਸਲੂਨ ਦੀ ਪਹਿਲੀ ਕਮਾਈ 'ਚ ਬਾਬਾ ਜੀ ਦੀ ਅਰਦਾਸ ਕਰ ਦਿਓ, ਠੀਕ ਆ? ਕੀ ਹੈ ਅੰਮੀ?
ਸਰਕਾਰ ਮੈਂ ਪਹਿਲਾਂ ਡਰਾਈ ਜਾਂਦੀ, ਠੰਡ ਬੜੀ, ਮੈਨੂੰ ਤੇ ਅੱਗੇ ਬਹੁਤ ਠੰਡ ਲੱਗਦੀ ਆ। ਮੈਂ ਤਾਂ ਸਭ ਤੋਂ ਪਹਿਲਾਂ ਰਜਾਈ ਕੱਢੀ।
ਆਹ ਤੁਹਾਡੀ ਜਰਾਈ, ਜਰਾਈ ਕਹਿੰਦੇ, ਰਜਾਈ ਪਹਿਲਾਂ ਨਿਕਲ ਜਾਂਦੀ ਸਾਡੀ ਨਾ।
ਆਹੋ।
ਠੰਡ ਹੁਣ 2-3 ਦਿਨਾਂ ਬਾਅਦ ਨਾ ਵੇਖੀ ਧੁੰਦ ਵੀ ਪੈਣੀ ਮੰਮੀ।
ਅੱਜ ਠੰਡ ਹੈ ਲੱਗਣ ਦੀ।
ਡੈਡੀ ਜੀ, ਪੈਣੀ ਨਾ ਦੋਵਾਂ ਕੁ ਦਿਨਾਂ ਤੱਕ ਧੁੰਦ ਹੁਣ।
ਹੂੰ।
ਹਾਂ, ਜਦੋਂ ਇਹਨਾਂ ਨੂੰ ਲਾਉਣਾ ਸ਼ੁਰੂ ਕਰਤਾ ਪਾਣੀ।
ਡੈਡੀ ਚਲਾਉਣ ਡਿਆ ਆਪਣਾ ਨਵਾਂ ਫੋਨ, ਚਲਾਉਣਾ ਆਉਂਦਾ ਨਹੀਂ ਵਿਚਾਰੇ ਨੂੰ ਅਜੇ। ਆਉਂਦਾ ਕੋ ਪੱਤਰ ਜਿਹਾ ਕਿ ਨਹੀਂ?
ਹਾਂ, ਹੁੰਦਾ।
ਹੂੰ।
ਹੁੰਦਾ।
ਆਹ ਤੇ ਝੁੰਗਲ ਮਾਰਿਆ ਕਰ ਪਹਿਲਾਂ, ਹੁਣ ਸਾਰਿਆਂ ਨੇ ਤਾਂ ਚੁੱਕੋ ਜਿਹਨੂੰ ਬੈਕ ਕਰਨਾ ਤੇ। ਕਿੱਦਾਂ ਭਲਾ ਬੈਕ ਕਰਨਾ ਇਹਨੂੰ ਹੁਣ?
ਹਾਂਜੀ, ਚੁੱਕਦੀ ਮੈਂ ਦਵਾਈ।
ਕੋਈ ਨਹੀਂ, ਕੋਈ ਨਹੀਂ, ਬੈਕ ਕਿੱਦਾਂ ਕਰਨਾ? ਹਾਂ ਹਾਂ, ਇਦਾਂ ਨਹੀਂ, ਸਾਈਡ ਤੋਂ ਇਹ ਹਾਂ, ਇਦਾਂ ਇਦਾਂ ਬੈਕ ਕਰੀਦਾ। ਇਹ ਕਿੱਥੋਂ, ਬਾਜ਼ਾਰੋਂ?
ਆਪਣਾ ਵਾ, ਮੈਂ ਲਾ ਕੇ ਲਿਆਂਦਾ, ਪਕਾਇਆ ਇੱਥੇ। ਇੱਕ ਹੋਰ ਹੈਗਾ ਨਿੱਕਾ ਜਿਹਾ ਇੰਨਾ ਕੁ ਪੱਕਿਆ।
ਅੱਛਾ ਅੱਛਾ ਅੱਛਾ, ਉਹ ਜਿਹੜਾ ਪਲਾਟ ਚ ਲਿਆਂਦਾ ਏ?
ਆਹੋ, ਬਹੁਤ ਵਧੀਆ।
ਵਾਕਈ ਆ ਵੇਖਣ ਤਾਂ ਨਿਗਾਹ ਲੱਗਣ ਡਿਆ ਕਾਫੀ ਵੱਡਾ ਜਿਹਾ ਉਹ। ਇਹ ਹੋਊਗਾ ਨਹੀਂ 2 ਕਿਲੋ ਦਾ ਕਿ ਨਹੀਂ 1.5 ਕਿਲੋ ਦਾ? ਆ 1.5 ਕਿਲੋ ਦਾ ਹੋਣਾ ਮੇਰੇ ਹਿਸਾਬ ਨਾਲ। ਹਾਂ, ਲੱਗਦਾ ਹੋਰ ਲੈ ਆਉਂਦੇ ਆ। ਉਹ ਲੈ ਇੱਕ ਆ ਛੋਟਾ ਹੈ। ਉਹ ਇਹਨੇ ਪੱਕ ਜਾਣਾ ਮੈਨੂੰ ਲੱਗਦਾ, 2-3 ਦਿਨਾਂ ਤੱਕ ਪੱਕ ਜਾਣਾ ਇਹਨੇ।
ਨਹੀਂ, ਇੱਕ ਅੱਧਾ ਦਿਨ ਰੱਖਾਂਗੇ ਕੱਲ ਨੂੰ।
ਅੱਛਾ ਅੱਛਾ ਅੱਛਾ।
ਹੁਣ ਨਹੀਂ ਰੱਖਣਾ, ਨਹੀਂ ਤੇ ਜਾਣਾ ਗਲ ਨਾ ਜਾਏ।
ਵਾਕਈ ਇਹਦੇ ਬੀਬੂ ਹੈ ਹੀ ਨਹੀਂ ਹਨਾ।
ਇੱਕ ਨਹੀਂ ਹੈਗਾ। ਦੂਜਿਆਂ 'ਚ ਵੀ ਹੈ ਨਹੀਂ ਦੂਜਾ ਪਹਿਲਾਂ ਜਿਹੜੇ।
ਪੱਕਾ ਵੀ ਉਹਦਾ ਪੱਕ ਵੀ ਵਧੀਆ ਗਿਆ ਕਿ ਨਹੀਂ ਵੈਸੇ?
ਬਹੁਤ ਵਧੀਆ ਪੱਕਾ।
ਹੂੰ।
ਤੇ ਪ੍ਰਾਈਸ ਤੁਹਾਨੂੰ ਮੈਂ ਦੱਸਦਾ ਵਾਂ ਹੇਅਰ ਦੇ ਜਿਹੜੇ ਮੈਨੂੰ ਇੱਕ ਦੋ ਹੀ ਅਜੇ ਫਿਲਹਾਲ ਪਤਾ, ਬਾਕੀ ਦੇ ਆਪਣਾ ਉਹ ਦੂਜੇ ਭਾਜੀ ਉਹਨਾਂ ਨੂੰ ਪਤਾ ਆ। ਸਮੂਥਨਿੰਗ 2000 ਆ ਤੇ ਬ੍ਰਾਂਡ ਦਾ ਪ੍ਰੋਡਕਟ ਜਿਹੜਾ ਉਹ ਵਰਤਿਆ ਜਾਊਗਾ, ਤੁਹਾਡੇ ਸਾਹਮਣੇ ਵਰਤਿਆ ਜਾਊ, ਅੱਖਾਂ ਦੇ ਸਾਹਮਣੇ। ਨਹੀਂ ਤੁਸੀਂ ਖੁਦ ਆਪ ਹੀ ਚੱਕ ਲਿਓ ਵੀ ਜਿਹੜਾ ਤੁਸੀਂ ਜਿਹੜਾ ਬ੍ਰਾਂਡ, ਕਿਉਂਕਿ ਦੋ ਤਿੰਨ ਬ੍ਰਾਂਡ ਆਪਾਂ ਰੱਖੇ ਹੋਏ ਨੇ। ਤੇ ਬਾਕੀ ਕੈਰਾਟੀਨ ਜਿਹੜੀ ਆ ਉਹ 1000 ਦੇ, ਠੀਕ ਆ। ਤੇ ਸਾਰੇ ਜਾਣੇ ਜ਼ਰੂਰ ਵਿਜ਼ਿਟ ਕਰਿਓ। ਹਰਗੁਣ ਹੁੰਦੀ ਤੇ ਵਾਹਵਾ ਇਸ ਟਾਈਮ ਤੱਕ ਰੌਣਕ ਲੱਗੀ ਰਹਿੰਦੀ, ਹੁਣ ਇਸ ਟਾਈਮ ਚੁੱਪ ਕਰਕੇ ਮੈਂ ਬੈਠਾ ਆ, ਹਲੇ ਵਲੌਗ ਲੱਗਾ ਸੀ ਐਡਿਟ ਕਰਨ। ਇੱਧਰ ਮੰਮੀ ਸੌਂ ਗਏ ਨੇ ਤੇ ਇੱਧਰ ਡੈਡੀ ਵੀ ਸੌਂ ਗਏ ਨੇ। ਤੇ ਡੈਡੀ ਹੁਣਾਂ ਦਾ ਜੇ ਆਪਣਾ ਉਹ ਫੋਨ ਦੀ ਸੈਟਿੰਗ ਜੀ ਕਰਕੇ ਦੇਣੀ ਬਸ ਅਜੇ ਤੇ ਬਸ ਫੋਨ ਆਉਂਦਾ ਜਾਂਦਾ, ਬਸ ਹੁਣ ਜੋਗਾ ਹੀ ਅਜੇ, ਬਾਕੀ ਸਾਰੀ ਸੈਟਿੰਗ ਹੋਣ ਵਾਲੀ ਮੈਂ ਕਰਦਾ। ਨਾਲੇ ਹੁਣ ਮੈਨੂੰ ਤੇ ਟਾਈਮ ਹੋ ਜਾਣਾ ਕਾਫੀ, 9 ਵਜੇ ਅਜੇ। ਹਰਗੁਣ ਨਾਲ ਤਾਂ ਮੇਰੀ ਹੁਣੇ ਗੱਲ ਹੋਈ ਆ ਤੇ ਹਰਗੁਣ ਆ ਜੂਗੀ ਇੱਕ ਦੋ ਦਿਨ ਤੱਕ ਸ਼ਾਇਦ ਆ ਜਾਵੇ, ਆ ਜਾਣਾ ਉਹਨੇ। ਤੇ ਫਿਲਹਾਲ 9 ਵੱਜ ਗਏ ਨੇ ਹਾਂ ਪੂਰੇ। ਬਾਕੀ ਚਲੋ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜਿੰਨੇ ਵੀ ਇਨਫਲੂਐਂਸਰ ਆਪਣੇ ਫੰਕਸ਼ਨ 'ਤੇ ਆਏ ਸੀਗੇ ਸਾਰੇ, ਤੇ ਬਹੁਤ ਬਹੁਤ ਧੰਨਵਾਦ ਭਾਈ, ਤੁਸੀਂ ਇੱਕ ਫੋਨ ਕੀਤੇ ਆਏ ਜੇ। ਤੇ ਬਾਕੀ ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਣਾ ਹੱਥ ਉੱਦਾਂ ਠੀਕ ਆ ਹੁਣ, ਮਤਲਬ ਠੀਕ ਆ ਅੱਗੋਂ, ਮਤਲਬ ਪੋਟਾ ਜੇ ਉਹਨਾਂ ਕੰਮ ਨਹੀਂ ਕਰਦਾ ਕਰੂਗਾ। ਤੇ ਜਿਹੜੇ ਇਹਦੇ ਸਟਿਚ ਲੱਗੇ ਉਤਰ ਜਾਣੇ ਆ, ਮਤਲਬ ਹੋਰ 4-5 ਦਿਨਾਂ ਤੱਕ ਖੁੱਲ੍ਹ ਜਾਣੇ ਆ। ਉਸ ਤੋਂ ਬਾਅਦ ਵਿੱਚ ਵੇਖੋ ਡਾਕਟਰ ਸਾਹਿਬ ਚਲਾ ਕੇ ਵੇਖਣਗੇ ਕਿੱਦਾਂ ਵੀ ਅੰਗੂਠਾ ਉੱਪਰ ਉੱਪਰ ਘੁੰਮਦਾ, ਥੋੜ੍ਹਾ ਥੋੜ੍ਹਾ ਘੁੰਮਦਾ ਨਾ ਜੀ, ਤੇ ਡਾਕਟਰ ਸਾਹਿਬ ਵੀ ਕਰਨਗੇ ਆਪੇ ਜੋ ਵੀ ਕਰਨਾ ਹੁਣ।